ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਰਾਜ ਦੀ ਕਿਰਪਾ ਸਦਕਾ ਆਪਾਂ Takhat Sri hazur Sahib ਪਹੁੰਚ ਚੁੱਕੇ ਹਾਂ। ਸੋ ਅੰਦਰ ਹੁਣ ਆਪਾਂ ਦਰਸ਼ਨ ਕਰਦੇ ਹਾਂ, ਨਾਲੇ ਬੇਬੇ ਜੀ ਨੂੰ ਦਰਸ਼ਨ ਕਰਾਉਣੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ।
ਹਾਂ,
ਸੋ ਚਲਾਓ ਚੱਲੀਏ ਫਿਰ। ਬੇਬੇ ਕਰੀਏ ਦਰਸ਼ਨ?
ਹਾਂ, ਕਰੀਏ, ਚੜ੍ਹਦੀ ਕਲਾ ਰੱਖੇ।
ਨਾਲੇ ਆਪਾਂ ਪ੍ਰੋਪਰ ਸਾਰਾ ਦਿਖਾਵਾਂਗੇ।
ਹਾਂ, ਪ੍ਰੋਪਰ ਸਾਰਿਆਂ ਨੂੰ ਤੁਹਾਨੂੰ ਦਿਖਾਵਾਂਗੇ, ਅੰਦਰ ਦਰਸ਼ਨ ਕਰਾਵਾਂਗੇ।
ਹਾਂ, ਦਰਸ਼ਨ ਕਰਾਵਾਂਗੇ। ਹਾਂ,
ਸੋ ਜਿੱਥੋਂ ਤੱਕ ਵੀ ਉਹਨਾਂ ਨੇ ਆਪਾਂ ਨੂੰ ਕਰਨ ਦਿੱਤਾ। ਚੱਲੀਏ ਬੇਬੇ,
ਹੈ ਬੇਬੇ।
ਚੱਲੋ ਪੁੱਤ, ਪੂਰੇ ਖੁਸ਼।
ਹੈਪੀ, ਖੁਸ਼ ਪੂਰੇ? ਲਓ ਜੀ, ਹੁਣ ਆਪਾਂ ਚੱਲਦੇ ਅੰਦਰ, ਨਾਲੇ ਦਰਸ਼ਨ ਕਰਦੇ ਆਂ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਕਰਾਉਣੇ।
ਹੂੰ
ਲਓ ਜੀ, ਹੁਣ ਦਰਬਾਰ ਸਾਹਿਬ ਅੰਦਰ ਚੱਲੇ ਆਂ।
ਹੂੰ
ਸਤਿ ਸ਼੍ਰੀ ਅਕਾਲ। ਸ਼ੁਕਰੀਆ ਮਾਤਾ ਜੀ। ਸੋ ਇੱਧਰ ਸਾਹਮਣੇ ਦਰਬਾਰ ਸਾਹਿਬ ਜੀ ਤੇ ਇੱਧਰ ਲੰਗਰ ਹਾਲ ਜੀ, ਉਧਰ ਵੀ ਆਪਾਂ ਤੁਹਾਨੂੰ ਸਾਰਾ ਪ੍ਰੋਪਰ ਦਿਖਾਵਾਂਗੇ।
ਹੂੰ ਹੂੰ
ਤੇ ਲਓ ਜੀ, ਬੇਬੇ ਨੂੰ ਬਾਹਲਾ ਪੌੜੀਆਂ ਚੜ੍ਹਨਾ ਥੋੜਾ ਜਿਹਾ ਔਖਾ, ਤਾਂ ਕਰਕੇ ਆਪਾਂ ਵੀਲ ਚੇਅਰ ਦਾ ਰਸਤਾ ਬਣਾਇਆ ਹੋਇਆ।
ਹੂੰ
ਸੋ ਇੱਧਰ ਦੀ ਚੱਲਾਂਗੇ, ਓਨਾ ਟਾਈਮ ਤੁਸੀਂ ਦਰਸ਼ਨ ਕਰੋ ਇੱਧਰ।
ਹੂੰ ਹੂੰ
ਹੁਣ ਤੇ ਮੌਸਮ ਵੀ ਬੜਾ ਸੋਹਣਾ ਹੈ।
ਹੁਣ ਹਵਾ ਚੱਲਦੀ ਹੈ ਵਧੀਆ।
ਸੋ ਸਾਰੀ ਸੰਗਤ ਕਰੋ ਦਰਸ਼ਨ ਮਹਾਰਾਜ ਜੀ ਦੇ। ਬੋਲੋ ਸਾਰੇ ਜਾਣੇ ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ ਸਾਰਿਆਂ ਤੇ ਮਿਹਰ ਕਰਨ, ਕਿਰਪਾ ਕਰਨ।
ਹੂੰ
ਸੋ ਸਭ ਕੁਝ ਭਾਗਾ ਕਰਮਾਂ ਦੇ ਨਾਲ। ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਸਦਕਾ ਆਪਾਂ ਨੂੰ ਵਧੀਆ ਅੰਦਰ ਦਰਸ਼ਨ ਹੋ ਗਏ। ਬੇਬੇ ਵਧੀਆ ਦਰਸ਼ਨ ਕਰ ਲਏ ਆ?
ਮੈਂ ਤਾਂ ਵਧੀਆ ਦਰਸ਼ਨ ਕਰ ਲਏ, ਵਧੀਆ।
ਸੋ ਅੰਦਰ ਆਪਾਂ ਤਾਂ ਨਹੀਂ ਵੀਡੀਓ ਬਣਾਈ ਕਿਉਂਕਿ ਅੰਦਰ ਅਲਾਊਡ ਨਹੀਂ ਆ ਕੈਮਰਾ ਕੂਮਰਾ, ਸੋ ਤਾਂ ਕਰਕੇ ਆਪਾਂ ਅੰਦਰ ਤੁਹਾਨੂੰ ਉਹ ਵੀਡੀਓ ਨਹੀਂ ਬਣਾਈ।
ਹੂੰ
ਬੇਬੇ ਕਿੱਧਰ ਚੱਲਾਂਗੇ ਹੁਣ?
ਹੁਣ ਆਪਾਂ ਤੁਸੀਂ ਦੱਸੋ ਕਿੱਥੇ ਚੱਲਾਂਗੇ?
ਹਾਂ, ਸੋ ਹੁਣ ਹੋਰ ਵੀ ਆਪਾਂ ਥਾਂ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੇ ਜਿੱਥੇ ਅਸੀਂ ਜਾਵਾਂਗੇ ਤੁਹਾਨੂੰ ਨਾਲ ਸਭ ਕੁਝ ਦਿਖਾਵਾਂਗੇ, ਆਪਾਂ ਦਰਸ਼ਨ ਕਰਾਵਾਂਗੇ।
ਹੂੰ
ਲਓ ਜੀ, ਹੁਣ ਦਰਸ਼ਨ ਕਰੋ ਜੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਮਾਈ ਭਾਗੋ ਕੌਰ ਜੀ ਦੇ ਸਥਾਨ ਦੇ। ਸੋ ਚਲੋ ਆਓ ਆਪਾਂ ਅੰਦਰ ਚੱਲਦੇ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ।
ਸ਼ਾਸਤਰ ਵੇਖੋ।
ਲਓ ਜੀ, ਇੱਧਰ ਦਰਸ਼ਨ ਕਰੋ ਮਾਈ ਭਾਗੋ ਜੀ ਦੇ ਸ਼ਸਤਰ ਚੈੱਕ ਕਰੋ, ਕਿੰਨੇ ਵੱਡੇ ਵੱਡੇ ਤੇ ਕਿੰਨੇ ਭਾਰੀ ਸ਼ਸਤਰ ਨੇ।
ਹੂੰ
ਅੱਗੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਹਾਂ ਅਗਲੀ ਵੀਡੀਓ 'ਚ ਦੇਖੋ। ਲਓ ਜੀ, ਆਹ ਹੁਣ ਦਰਸ਼ਨ ਕਰੋ ਮਾਈ ਭਾਗੋ ਜੀ ਦੇ ਸ਼ਸਤਰ ਚੈੱਕ ਕਰੋ। ਵਾਹਿਗੁਰੂ ਵਾਹਿਗੁਰੂ, ਕਿੰਨੇ ਵੱਡੇ ਵੱਡੇ ਤੇ ਕਿੰਨੇ ਭਾਰੀ ਸ਼ਸਤਰ ਨੇ। ਵਾਹਿਗੁਰੂ ਜੀ, ਜਿਹੜੇ 40 ਮੁਕਤੇ ਹੋਏ ਨੇ ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕਰੋ, 40 ਮੁਕਤਿਆਂ ਦੇ।
ਹਾਂਜੀ।
ਵਾਹਿਗੁਰੂ ਮਿਹਰ ਕਰਨ ਸਭ ਤੇ। ਇਹ ਨੇ 40 ਮੁਕਤਿਆਂ ਦੇ ਸ਼ਸਤਰ ਹਲੇ ਤੱਕ ਵੀ ਨੇ।
ਕੀਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ 40 ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਕਰਵੇ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਉਹਨਾਂ ਦੇ ਉੱਪਰ 40 ਸਿੱਖ ਸਰਦਾਰ ਮੁਕਤਸਰ ਦੇ ਜੰਗ ਵੀ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ ਤੇ 12 ਫੁੱਟ ਲੰਬੀ, 50 ਕਿਲੋ ਭਾਰ ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਤੋੜੇ ਦਾ ਬੰਦੂਕਾਂ ਨੇ, ਉਹ ਵੀ 40 ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਇਹ ਵੀ 40 ਸਿੰਘਾਂ ਦੇ ਹੈਗੇ। 1.25 ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚਲਾਉਣ ਵਾਲੀ, ਇਹ ਵੀ ਮਾਤਾ ਜੀ ਆਪ ਚਲਾਉਂਦੇ ਸੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ 40 ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ। ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਸਥਾਨ ਦੀ ਯਾਤਰਾ ਪ੍ਰਾਪਤ ਕਰ ਸਕਦੇ ਗੋਬਿੰਦ ਸਾਹਿਬ ਜੀ ਨੂੰ ਪੁੱਤਰ ਦਾ ਤੇ ਆਪਣੇ ਮਾਤਾ ਦਾ ਖਾਣੇ ਪਾਓ ਸੰਗਤ ਜੀ।
ਵਾਹਿਗੁਰੂ।
ਨਾਮ ਕੀ ਆ?
ਸਿੱਧਾ ਜੋਤ ਬੜੀ ਸਥਾਨ ਹੈ। ਸੋ ਮਾਈ ਭਾਗੋ ਜੀ ਦੇ ਸਥਾਨ ਦੇ ਨਾਲ ਹੀ ਇੱਥੇ ਆਪਾਂ ਨੂੰ ਸ਼ਹੀਦੀ ਦੇਗ ਮਿਲਦੀ ਆ, ਜਿਹਨੂੰ ਆਪਾਂ ਸ਼ਰਧਾਈ ਕਹਿ ਦਿੰਦੇ ਆ। ਇਹਦੀ ਟਾਈਮਿੰਗ ਹੈਗੀ ਸਵੇਰੇ 3:15 ਤੋਂ 6:15 ਤੱਕ ਤੇ ਸ਼ਾਮ ਨੂੰ 4 ਵਜੇ ਸ਼ੁਰੂ ਹੁੰਦੀ ਆ। ਸੋ ਸਾਰੀ ਸੰਗਤ ਇੱਥੇ ਆ ਕੇ ਜੋ ਵੀ ਆਉਂਦਾ ਜ਼ਰੂਰ ਛਕਦਾ ਹੈ। ਵਾਹਿਗੁਰੂ। ਗੁਰਦੁਆਰਾ ਸਾਹਿਬ 'ਚ ਇੱਥੇ ਐਡਾ ਸਕੂਨ ਆ ਤੇ ਇੰਨੀ ਸ਼ਾਂਤੀ ਆ ਤੇ ਹਰਿਆਲੀ ਵੀ ਬਹੁਤ ਆ। ਸੋ ਸਾਰੀ ਸੰਗਤ ਜ਼ਰੂਰ ਆਇਆ ਕਰੋ ਜਦੋਂ ਵੀ ਟਾਈਮ ਲੱਗੇ। ਸੋ ਇਹ ਕਰਮਾਂ ਤੋਂ ਬਿਨਾਂ ਗੁਰੂ ਘਰਾਂ 'ਚ ਨਹੀਂ ਜਾਇਆ ਜਾਂਦਾ, ਜਦੋਂ ਮਹਾਰਾਜ ਕਰਮ ਬਣਾਉਂਦੇ ਨੇ।
ਹੂੰ ਹੂੰ।
ਸੋ ਮਾਲਕ ਸਭ ਤੇ ਮਿਹਰ ਕਰਨ। ਸੋ ਬੇਬੇ ਬੇਬੇ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਬੇਬੇ ਦੇ ਵੱਲ ਜਦੋਂ ਤੁਸੀਂ ਵੇਖੋਗੇ ਨਾ, ਬੇਬੇ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ।
ਸਭ ਤੋਂ ਜ਼ਿਆਦਾ ਖੁਸ਼ ਭਲਾ ਕੌਣ? ਹਾਂ। ਚੱਲ ਆਪਾਂ ਹਾਂ। ਹੂੰ
ਬੇਬੇ ਮੈਨੂੰ ਕਹਿੰਦੇ, ਹਰਮਨ, ਮੈਂ ਤਾਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਦੁਬਾਰਾ ਵੀ ਆਉਂਗੀ, ਪਰ ਹੁਣ ਚਲੋ ਮਾਲਕ ਲਿਆਉਣਾ, ਆਪਾਂ ਕੌਣ ਹੁੰਦੇ, ਮਾਲਕ ਆ ਕਰਨ ਵਾਲਾ।
ਹੂੰ
ਸੋ ਉਹਨੇ ਵਾਹਿਗੁਰੂ ਜੀ ਨੇ ਇਹ ਚੀਜ਼ ਬਣਾਈ ਤਾਂ ਆਪਾਂ ਆਏ। ਸੋ ਮਾਲਕ ਸਭ ਤੇ ਮਿਹਰ ਕਰਨੀ ਯਾਰ, ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖਣ।
ਹੂੰ
ਸੋ ਹੁਣ ਆਪਾਂ ਬਾਅਦ ਚੋਂ ਹੋਰ ਸਥਾਨ ਨੇ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਲੰਗਰ ਹਾਲ 'ਚ ਵੀ ਚੱਲਦੇ ਹੁਣ। ਜੀ ਦਰਸ਼ਨ ਕਰੋ ਜੀ ਬੌਲੀ ਸਾਹਿਬ ਜੀ ਦੇ। ਸੋ ਇੱਥੇ ਆਪਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਕਿ ਅੰਮ੍ਰਿਤ ਵੇਲੇ ਗੋਦਾਵਰੀ ਨਦੀ ਚੋਂ ਗਾਗਰ ਭਰ ਕੇ ਲੈ ਕੇ ਆਉਂਦੇ ਨੇ ਤੇ ਨਾਲ ਹੀ ਇੱਕ ਗਾਗਰ ਬੌਲੀ ਸਾਹਿਬ ਤੋਂ ਵੀ ਭਰੀ ਜਾਂਦੀ ਆ। ਸੋ ਇਹ ਸਾਰੇ ਜਲ ਨਾਲ ਗੁਰੂ ਸਾਹਿਬ ਜੀ ਦਾ ਜਿਹੜਾ ਸਿੰਘਾਸਣ ਆ, ਉਹਨੂੰ ਇਸ਼ਨਾਨ ਕਰਾਇਆ ਜਾਂਦਾ ਹੈ ਅੰਮ੍ਰਿਤ ਵੇਲੇ। ਸੋ ਰੋਜ਼ਾਨਾ ਲੈ ਕੇ ਆਉਂਦੇ, ਉਹ ਆਪਾਂ ਕਿਸੇ ਦਿਨ ਤੁਹਾਨੂੰ ਪ੍ਰੋਪਰ ਵਲੌਗ ਬਣਾ ਕੇ ਦੱਸਾਂਗੇ ਕਿ ਕਿੱਥੋਂ ਗਾਗਰ ਲੈ ਕੇ ਜਾਂਦੇ ਨੇ ਅੰਮ੍ਰਿਤ ਵੇਲੇ, ਸਾਰਾ ਦਰਸ਼ਨ ਕਰਾਵਾਂਗੇ ਤੁਹਾਨੂੰ।
ਹੂੰ।
ਸੋ ਆਹ ਸਾਰਾ ਅਲੱਗ ਵਲੌਗ ਬਣਾਵਾਂਗੇ, ਉਹ ਸਾਰਾ ਇਤਿਹਾਸ ਆ ਲਿਖਿਆ ਜੀ, ਸੋ ਇੱਥੋਂ ਤੁਸੀਂ ਪੜ੍ਹ ਸਕਦੇ ਹੋ।
ਔਰ ਅਲੱਗ ਵਲੌਗ ਬਣਾਵਾਂਗੇ ਆਪਾਂ।
ਮੇਰੀ ਬੇਟੀ ਨੇ ਦੱਸਿਆ, ਕਹਿੰਦੀ ਮੰਮੀ ਆਏ ਹੋਏ ਜਿਨ੍ਹਾਂ ਦੀਆਂ ਵੀਡੀਓ ਜ਼ਿਆਦਾ ਦੇਖਦੇ ਹੁੰਦੇ ਆ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਆਉਂਦੇ।
ਬੇਬੇ, ਉਧਰ ਦਰਸ਼ਨ ਕਰੋ ਬੌਲੀ ਸਾਹਿਬ। ਲਓ ਜੀ, ਹੁਣ ਆਪਾਂ ਬੇਬੇ ਕਿੱਥੇ ਚੱਲੇ ਆ? ਲੰਗਰ ਹਾਲ। ਕਹਿੰਦੇ ਨੇ ਮੌਸਮ ਵਧੀਆ ਵਾ, ਨਾ ਠੰਡ ਆ ਨਾ ਗਰਮੀ ਆ, ਇੰਨੀ ਜ਼ਿਆਦਾ ਗਰਮੀ ਵੀ ਨਹੀਂ, ਜਿਵੇਂ ਵਧੀਆ ਮੌਸਮ ਆ ਹੁਣ। ਸੋ ਹੁਣ ਆਪਾਂ ਚੱਲੇ ਲੰਗਰ ਹਾਲ। ਬੇਬੇ, ਕਿੱਥੇ ਪਹੁੰਚ ਗਏ?
ਲੰਗਰ ਹਾਲ ਪਹੁੰਚ ਗਏ ਬਾਬਾ।
ਲਓ ਜੀ, ਲੰਗਰ ਹਾਲ ਪਹੁੰਚ ਚੁੱਕੇ ਆ। ਸੋ ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਸੋ ਇੱਧਰ ਵੀ ਬੜਾ ਵਧੀਆ, ਆਪਾਂ ਵੀਲ ਚੇਅਰ ਲੈ ਕੇ ਜਾ ਸਕਦੇ ਹਾਂ ਅੰਦਰ। ਸੋ ਇੱਕ ਬੜੀ ਇੱਥੇ ਆਪਾਂ ਛਕਣੀ ਜੇ ਚਾਹ, ਸੋ ਇੱਥੋਂ ਚਾਹ ਛਕਾਂਗੇ। ਚਾਹ ਦੀ ਇੱਕ ਬੜੀ ਵਧੀਆ ਗੱਲ ਆ, ਉਹ ਤੁਹਾਨੂੰ ਅੰਦਰ ਜਾ ਕੇ ਦੱਸਦਾ ਆ। ਲਓ ਜੀ, ਬਾਟੇ ਲੈ ਲਏ ਤੇ ਇੱਧਰ ਲੰਗਰ ਚੱਲ ਰਿਹਾ ਤੇ ਚਾਹ ਹੈਗੀ ਉੱਧਰ। ਇੱਧਰ ਗੁਰੂ ਘਰ ਦਾ ਲੰਗਰ ਚੱਲਦਾ ਜੇ ਤੇ ਇੱਧਰ ਚਾਹ ਆ। ਸੋ ਇੱਧਰ ਬਜ਼ੁਰਗਾਂ ਦੇ ਬਹਿ ਕੇ ਛਕਣ ਲਈ ਅਲੱਗ ਜਗ੍ਹਾ ਬਣਾਈ ਹੋ, ਬੜੀ ਵਧੀਆ ਚੀਜ਼ ਹੈ। ਜੇ ਤੁਸੀਂ ਵੀ ਆਪਦੇ ਬਜ਼ੁਰਗਾਂ ਨੂੰ ਲੈ ਕੇ ਆਉਣਾ ਚਾਹੁੰਦੇ ਹੋ, ਪਹਿਲੀ ਗੱਲ ਤੇ ਲੈ ਕੇ ਆਓ। ਇੱਥੇ ਪੂਰੇ ਪ੍ਰਬੰਧ ਨੇ ਰਹਿਣ ਸਹਿਣ ਦਾ, ਗੁਰੂ ਘਰ ਦੇ ਲੰਗਰ ਦਾ, ਸਭ ਕਾਸੇ ਦਾ। ਤੇ ਹੁਣ ਛਕੀਏ ਚਾਹ?
ਹਾਂ।
ਚਲੋ। ਸੋ ਇੱਥੇ ਦੋ ਚਾਹ ਮਿਲਣਗੀਆਂ, ਫਿੱਕੀ ਚਾਹ ਮੰਮੀ ਜੀ ਪੀਂਦੇ ਨੇ ਜਮਾਂ ਫਿੱਕੀ ਚਾਹ, ਇਹ ਫਿੱਕੀ ਚਾਹ ਹੀ ਪੀਣਗੇ।
ਫਿੱਕੀ ਚਾਹ ਤੇ ਜਮਾਂ ਪੀਣ ਨਹੀਂ ਹੈਗੀ ਤੇ ਮਿੱਠੀ।
ਸੋ ਇੱਧਰ ਹੈਗੀ ਆ ਮਿੱਠੀ ਚਾਹ। ਸੋ ਪੀਓ ਫਿਰ ਤੁਸੀਂ ਆਪਦੀ ਛਕੋ ਤੇ ਅਸੀਂ ਛਕਦੇ ਆ ਮਿੱਠੀ ਚਾਹ। ਲਓ ਜੀ, ਬੇਬੇ ਜੀ ਕਹਿੰਦੇ ਮੈਂ ਇੱਥੇ ਹੀ ਲੰਗਰ ਛਕਣਾ ਤੇ ਸਾਰਾ ਲੰਗਰ ਗੁਰੂ ਘਰ ਦੇ ਇੱਕੋ ਵਾਰੀ ਜੇ ਆਪਾਂ ਨੂੰ ਮਿਲ ਜਾਂਦਾ।
ਥੋੜੀ ਥੋੜੀ ਬਸ।
ਲਓ ਜੀ, ਲਓ ਜੀ, ਸਿੰਪਲ ਰੋਟੀ ਵੀ ਆ, ਨਾਲ ਪੂੜੀਆਂ ਵੀ ਨੇ। ਬਹੁਤ ਸੋਹਣਾ ਗੁਰੂ ਘਰ ਦਾ ਲੰਗਰ ਹੈ। ਸੋ ਸਪੈਸ਼ਲ ਇੱਧਰ ਸਾਰੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਛਕਾਉਣ ਆਉਂਦੇ। ਲਓ, ਬੇਬੇ ਕਹਿੰਦੀ ਮੈਂ ਇੱਥੇ ਪ੍ਰਸ਼ਾਦਾ ਛਕਣਾ ਜੀ।
ਹੋਰ।
ਲਓ ਜੀ, ਮਹਾਰਾਜ ਦੀ ਕਿਰਪਾ ਸਦਕਾ ਵਧੀਆ ਦਰਸ਼ਨ ਹੋ ਗਏ ਜੇ ਤੇ ਚੱਲਦੇ ਹੁਣ ਫਿਰ ਆਪਾਂ। ਲਓ ਜੀ, ਹੁਣ ਆਪਾਂ ਵਧੀਆ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦੇ। ਬੇਬੇ, ਵਧੀਆ ਦਰਸ਼ਨ ਹੋ ਗਏ ਆ?
ਬਹੁਤ ਸੋਹਣੇ ਹੋਏ, ਚੜ੍ਹਦੀ ਕਲਾ ਹੀ ਹੋ ਗਈ, ਮਨ ਹੀ ਖੁਸ਼ ਹੋ ਗਿਆ।
ਬੇਬੇ ਕਹਿੰਦੀ ਮਨ ਹੀ ਖੁਸ਼ ਹੋ ਗਿਆ। ਸੋ ਹੁਣ ਆਪਾਂ ਬੇਬੇ ਨੇ ਤਾਂ ਲੰਗਰ ਛਕ ਲਿਆ, ਆਪਾਂ ਹਾਲੇ ਛਕਣਾ ਹੈ, ਆਪਾਂ ਉੱਧਰ ਜਾ ਕੇ ਛਕਾਂਗੇ।
ਹਾਂ। ਹੋਰ ਭਰਾਵਾ, ਮੈਂ ਤਾਂ ਛਕ ਲਿਆ ਤੁਸੀਂ।
ਸੋ ਆਪਾਂ ਹੁਣ ਚੱਲਦੇ ਆਂ ਤੇ ਨਾਲ ਰਸਤਾ ਦਿਖਾਉਣੇ ਕਿੱਧਰੋਂ ਕਿੰਨਾ ਕੁ ਟਾਈਮ ਲੱਗਦਾ ਤੇ ਕਿੱਧਰੋਂ ਕਿੰਨਾ ਟਾਈਮ ਲੱਗਦਾ ਹੈ।
ਨਾਲੇ ਰਾਹ ਦੇ ਵਿੱਚ ਦਿਖਾਉਣੇ ਵੀ ਕਿਹੜੀਆਂ ਗਲੀਆਂ।
ਹਾਂ, ਰਾਹ 'ਚ ਕੀ ਕੀ ਹੈ, ਕੀ ਕੀ ਨਹੀਂ, ਉਹ ਸਭ ਕੁਝ ਤੁਹਾਨੂੰ।
ਹਾਂ।
ਲਓ ਜੀ, ਹੁਣ ਜੋੜਾ ਘਰ 'ਚ ਜੋੜੇ ਲਵਾਂਗੇ ਤੇ ਫਿਰ ਚੱਲਦੇ ਆਂ। ਬਹੁਤ ਸੋਹਣੇ ਦਰਸ਼ਨ ਹੋ ਗਏ ਤੇ ਗੁਰੂ ਘਰੋਂ ਆ ਚੁੱਕੇ ਆ ਤੇ ਇੱਧਰ ਹੁਣ ਆਪਾਂ ਤੁਹਾਨੂੰ ਮਾਰਕੀਟ ਦਿਖਾਉਣੇ ਆ ਜਿੱਧਰ ਆਪਾਂ ਬੇਬੇ ਸਰਾਂ 'ਚ ਜਾਣਾ ਹੁਣ।
ਹਾਂ, ਚੱਲੀਏ।
ਸਰਾਂ ਆਪਣੀ ਹੈਗੀ ਆ 1 ਕਿਲੋਮੀਟਰ ਗੁਰਦੁਆਰਾ ਲੰਗਰ ਸਾਹਿਬ ਜਿਹੜਾ ਬਾਬਾ ਨਿਧਾਨ ਸਿੰਘ ਜੀ ਦਾ ਆ, ਉਹਦੇ ਨਾਲ ਹੀ ਉਹਦੇ ਸਾਹਮਣੇ ਹੀ ਸਰਾਂ ਆ ਆਪਣੀ।
ਹਾਂ, ਸਹੀ ਗੱਲ, ਹਾਂ।
ਬੇਬੇ, ਅਮਰੂਦਾਂ ਦੀ ਰੇਹੜੀ ਲਾ ਲਈ ਆ ਤੂੰ? ਕਿੰਨੇ ਰੁਪਏ ਕਿਲੋ?
ਹਾਂ ਹਾਂ, 20 ਰੁਪਏ ਵਿਕੇ, 20 ਰੁਪਏ ਕਿਲੋ, 20 ਰੁਪਏ ਕਿਲੋ।
ਔਰ ਸੱਚੀ ਨਾ। ਤੇ ਹੁਣ ਬੇਬੇ ਭਾਂਡੇ ਵੇਖਣੇ ਆ,
ਵੇਖ ਲਓ, ਲੈ ਲਓ ਕੋਈ।
ਚਲਾਓ ਜੀ। ਹੁਣ ਨਾਲੇ ਭਾਂਡੇ ਆਪਾਂ ਇੱਕ ਅੱਧਾ ਘਰ ਵਾਸਤੇ ਲੈਨੇ ਆ। ਭਾਂਡੇ ਲਈਏ?
ਭਾਂਡੇ ਲੈ ਕੇ ਜਾਣੇ ਆ ਘਰ ਵਾਸਤੇ ਵੀ, ਰਿਸ਼ਤੇਦਾਰਾਂ ਵਾਸਤੇ ਵੀ, ਸਾਰਿਆਂ ਵਾਸਤੇ ਇੱਕ ਇੱਕ ਨਿਸ਼ਾਨੀ ਲੈ ਕੇ ਹੀ ਜਾਣੀ ਆ। ਭੂਆ ਹੋਣਾ ਵਾਸਤੇ ਲੈ ਕੇ ਚੱਲਾਂਗੇ।
ਹਾਂ, ਸਾਰਿਆਂ ਵਾਸਤੇ ਇੱਕ ਇੱਕ ਚੀਜ਼ ਲੈ ਕੇ ਚੱਲਾਂਗੇ, ਸਾਰਿਆਂ ਵਾਸਤੇ, ਨਾਨੂ ਹੋਣ ਵਾਸਤੇ, ਭੂਆ ਹੋਣ ਵਾਸਤੇ।
ਹਾਂ ਹਾਂ,
ਸੋ ਭਾਂਡੇ ਬੜੇ ਸੋਹਣੇ ਜੇ, ਕੋਈ ਕੰਮ ਦੀ ਚੀਜ਼ ਹੀ ਲੈ ਕੇ ਜਾਵਾਂਗੇ। ਬੇਬੇ ਖਰੀਦਣ ਕੇ ਲਈ ਆਏ ਹੈ?
ਹੈਂ?
ਖਰੀਦਣਾ ਹੈ ਤੁਹਾਡੇ ਤੋਂ?
ਹਾਂ, ਖਰੀਦਣੇ ਆਏ ਤੁਸੀਂ, ਚੱਲੋ ਵੇਟ ਕਰੋ ਕਿਸੇ ਦੀ ਮੈਂ।
ਇੱਧਰ ਤੁਹਾਨੂੰ ਦਿਖਾ ਦਈਏ, ਭਾਂਡਿਆਂ ਦੀਆਂ ਬਹੁਤ ਜ਼ਿਆਦੀਆਂ ਦੁਕਾਨਾਂ ਨੇ ਨਾਲ ਨਾਲ ਜਿਹੜੇ ਆਪਣੇ ਰਸਤੇ ਤੇ ਜਾ ਰਹੇ। ਸੋ ਬੜੇ ਲੋਕੀ ਭਾਂਡੇ ਲੈਂਦੇ ਨੇ। ਹੁਣ ਨਾ ਜਿਹੜਾ ਹੁਣ ਮੌਸਮ ਵੀ ਬੜਾ ਵਧੀਆ ਹਨਾ, ਇੰਨੀ ਜ਼ਿਆਦਾ ਗਰਮੀ ਨਹੀਂ ਜੇ ਤੁਸੀਂ ਸੋਚ ਰਹੇ ਹੋ ਆਉਣ ਦਾ, ਨਹੀਂ ਤਾਂ ਲੋਕੀ ਕਈ ਕਹਿ ਰਹੇ ਕਿ ਉੱਥੇ ਗਰਮੀ ਬੜੀ, ਪਰ ਵਧੀਆ ਮੌਸਮ ਆ, ਠੰਡਾ ਜਿਹਾ ਮੌਸਮ ਹੈ, ਸੋ ਵਧੀਆ ਹੈ। ਜਿੱਧਰ ਵੀ ਵੇਖੋਗੇ ਭਾਂਡੇ ਭਾਂਡੇ ਦਿਸਣਗੇ। ਵਾਹ ਜੀ ਵਾਹ, ਗਲਾਸ ਗਲਾਸ ਕੌਲੀਆਂ, ਆ ਵੀ ਕੱਪ ਜਿਹੇ ਸੋਹਣੇ ਨੇ ਮੰਮਾ। ਚਾय ਕੇ ਲਈ ਚਾय ਬੋਲੋ ਚਾय।
ਤੈਨੂੰ ਤਾਂ ਦੁੱਧ ਵਾਲਾ ਉੱਡਾ ਚਾਹੀਦਾ ਵੱਡਾ।
ਹਨਾ ਯਾਰ ਆ ਵਧੀਆ।
ਸੁਬਾਹ ਦੀ ਚਾਹ ਵਾਸਤੇ ਏਡਾ ਕੱਪ ਚਾਹ ਦਾ।
ਭਈ ਇਹ ਕਿਤਨੇ ਕਾ ਹੈ? 120 ਕਾ। ਵਾਹ ਜੀ ਵਾਹ, ਵਧੀਆ ਕੱਪ ਆ ਇਹ। ਲਓ ਜੀ, ਇੱਧਰ ਤੁਹਾਨੂੰ ਚੈੱਕ ਕਰਾਉਣੇ ਮਸਾਲੇ। ਭਈਆ ਕੌਣ ਕੌਣ ਸੇ ਮਸਾਲੇ ਆਪਕੇ ਪਾਸ? ਸਭੀ ਮਸਾਲੇ ਹੈ। ਇਹ ਸਾਰੇ ਜਿਹੜੇ ਆਪਾਂ ਵਲੋਗ ਹੈ ਨੀ, ਉਹ ਰਲਾ ਮਿਲਾ ਕੇ ਪਾਉਣੇ ਹੁੰਦੇ, ਉਹ ਸਾਰੇ ਮਸਾਲੇ ਪਏ ਆ।
ਕਹਿੰਦੇ ਲਓ ਬਈ,
100 ਰੁਪਏ ਪਾਈਆ ਮਿੱਤਰੋ ਦਾਲਚੀਨੀ। ਆਜੋ ਵੀ ਆਜੋ, ਲੈ ਇਹ ਚੱਕੋ।
ਉਹ ਜਿਹੜੀਆਂ ਬਹੁਤ ਫੇਵਰਟ ਕਈਆਂ ਦੇ ਹੋਣੇ ਆ।
ਕਿਹੜੇ ਆ ਬਹੁਤ ਜਦੋਂ ਬੱਸ 'ਚ ਟਰੈਵਲ ਕਰਦੇ ਹੁੰਦੇ ਆ ਜ਼ਰੂਰ ਖਾਂਦੇ ਹੁੰਦੇ ਸੰਤਰੇ ਵਾਲੇ।
ਹੂੰ।
ਪਤਾ ਕੀ ਲਵਾ ਲੈਂਦੇ ਸੀ? ਸੰਤਰੇ ਵਾਲੀ ਗੋਲੀ।
ਤੇਰੇ ਭਾਂਡੇ ਭਾਂਡੇ ਕੀਤੇ ਪਏ। ਭਾਂਡੇ ਇੱਥੇ ਕਹਿੰਦੇ ਥੋੜਾ ਜਿਹਾ ਰੇਟ ਘੱਟ ਆ, ਜ਼ਿਆਦਾ ਨਹੀਂ ਫਰਕ,
ਪਰ ਇੱਥੇ ਯਾਦਗਾਰੀ ਜਿਵੇਂ, ਯਾਦਗਾਰੀ ਜਿਵੇਂ ਹਨਾ ਤੌਰ ਤੇ ਵੀ ਲੈ ਕੇ ਜਾਂਦੇ ਆ।
ਇੱਥੇ ਨਾ ਵੈਰਾਈਟੀ ਜ਼ਿਆਦਾ ਆ। ਹਾਂ, ਉਹ ਲੈ ਕੇ ਚੱਲਾਂਗੇ ਆਪਾਂ, ਉਹ ਕਿਤੇ ਵੀ ਜਾਈਏ ਯਾਦਗਾਰੀ ਨਿਸ਼ਾਨੀ ਹੁੰਦੀ ਆ।
ਹਾਂ,
100 ਰੁਪਏ, 100 ਰੁਪਏ, 100 ਰੁਪਏ।
ਆਹ ਥਾਲੀ ਮੈਨੂੰ ਦੇ ਦੇ ਬਾਬਾ, ਠੀਕ ਆ।
ਨਹੀਂ ਤੈਨੂੰ ਨਿੱਕੀ ਆ ਵੀ ਵਧੀਆ ਯਾਰ ਵੈਸੇ। ਇੱਥੇ ਵੈਰਾਈਟੀ ਬਹੁਤ ਇੱਥੇ ਹਨਾ।
ਸਾਰੇ ਭਾਂਡੇ ਇਕੱਠੇ ਕਰਨ ਦੀ ਲੋੜ ਨਹੀਂ। ਹੂੰ।
ਆਵੇ ਵੀਰੇ ਅੰਦਰ ਵੀ ਇੱਧਰ ਭਾਂਡੇ ਖੜਕਦੇ ਆ। ਚਾਹ ਚੂਹ ਨੂੰ ਵਧੀਆ।
ਹਰਮਨ ਕੋਈ ਨਹੀਂ, ਪਰਸ ਲੈ ਲੈ।
ਬੇਬੇ ਤੂੰ ਪਰਸ ਕੀ ਕਰਨਾ ਆ?
ਤੇ ਮੈਂ ਵੀ ਪੈਸੇ ਪਾ ਸਕਦੀ, ਮੈਂ ਵੀ ਕੱਛ 'ਚ ਪਾ ਸਕਦੀ, ਮੈਂ ਤਾਂ ਨਹੀਂ ਪਾਇਆ ਜਾਂਦਾ, ਮੇਰੀ ਅਲਰਜੀ ਕਰਦਾ।
ਕਿਹੜਾ ਪਸੰਦ ਆ?
ਜਿਹੜਾ ਮਰਜ਼ੀ ਲੈ ਦੇ। ਆ ਤਾਂ ਨਹੀਂ ਮੈਂ ਲੈਣਾ ਤਾਂ ਕਾਕਾ ਜਿਹਾ ਬੈਠਾ।
ਹੂੰ।
ਲਓ ਵੀ ਬੇਬੇ ਇੱਧਰ ਸ਼ਾਪਿੰਗ ਕਰਦੀ ਫਿਰਦੀ ਐ।
ਹਾਂ।
ਤੇ ਹੋਰ
ਬੇਬੇ ਅੰਦਰ ਵੀ ਬਹੁਤ ਪਏ ਆ,
ਇਹ ਤਾਂ ਇਹਨੇ ਸੈਂਪਲ ਖਾਣ ਨੂੰ ਰੱਖੇ ਆ।
ਹੂੰ।
ਵੱਡਾ ਬੈਗ ਲੈ ਦਈਏ। ਲਓ ਵੀ ਜਿੱਥੋਂ ਤੱਕ ਆਪਣਾ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦਾ, ਉੱਥੋਂ ਤੱਕ ਦੁਕਾਨਾਂ ਹੀ ਦੁਕਾਨਾਂ ਨੇ ਸਾਰੀਆਂ ਆਸੇ ਪਾਸੇ।
ਵੇਖ ਭਾਂਡੇ ਵੀ ਮਹਾਰਾਜ ਨੇ ਦੁਕਾਨਾਂ ਹੀ ਦੁਕਾਨਾਂ ਭਾਂਡਿਆਂ ਦੀਆਂ, ਸਾਹ ਕਾਸੇ ਦੀਆਂ ਦੁਕਾਨਾਂ।
ਭਾਂਡਿਆਂ 'ਚ ਬੜੀਆਂ ਦੁਕਾਨਾਂ ਨਾ।
ਹਾਂ, ਸੰਗਤ ਵੀ ਕਿੰਨੀ ਸਾਰੀ ਲੈ।
ਸੋ ਸੰਗਤ ਵੀ ਵੇਖ ਲਓ ਕਿੰਨੀ ਸੰਗਤ ਆ। ਸੁਬਾਹ ਸੁਬਾਹ ਹੀਰੇ ਬਹੁਤ ਜ਼ਿਆਦੇ ਸੀ, ਹੁਣ ਦੁਪਹਿਰੇ ਆਏ ਹੁੰਦਾ ਜਿਹੜੀ ਸੰਗਤ ਆ ਉਹ ਲੋਕਲ ਗੁਰਦੁਆਰਾ ਸਾਹਿਬ ਚਲੇ ਜਾਂਦੇ। ਹਾਏ
ਵਾਹਿ ਕਿੱਡੇ ਸੋਹਣਾ ਸਮਾਨ ਪਿਆ।
ਲਓ ਜੀ, ਜਲ ਛਕ ਲਿਆ ਜੀ ਸਾਰਿਆਂ ਨੇ। ਹੁਣ ਅੱਗੇ। ਹਾਂਜੀ ਵੀਰੇ, ਕੋਈ ਨਾ ਜ਼ਰੂਰ। ਕਿਹੜੀ ਗੱਡੀ ਆ? ਲਓ ਜੀ, ਆ ਜੀ ਆਪਣੀ ਸਰਾਂ ਹੈ, ਧੰਨ ਧੰਨ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ, ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਹਜੂਰ ਸਾਹਿਬ।
ਹੂੰ।
ਸੋ ਇਹ ਜਿਹੜੀ ਆਪਣੀ NRI ਸਰਾਂ ਹੈ, ਗੁਰਦੁਆਰਾ ਲੰਗਰ ਸਾਹਿਬ।
ਵਲੋਗ ਉਹਨਾਂ ਦਾ ਉਹੀ ਹੈ ਕਿ ਤੁਸੀਂ?
ਹੂੰ।
ਹਾਂਜੀ।
ਓਏ ਸਹੀ ਹੈ ਬੇਟੇ, ਜੈਸਾ ਆ ਜਵਾਕ ਮਗਰ ਲੱਗੇ ਆਉਂਦੇ ਕਦੋਂ ਦੇ। ਮੈਂ ਬੇਬੇ ਨੂੰ ਹੁਣ ਵੇਖਿਆ, ਉਹਦੇ ਤੇ ਫੋਨ ਦੇ ਵਿੱਚ ਫਰਕ ਆਉਂਦਾ।
ਤੁਸੀਂ ਇਹਨਾਂ ਦੇ ਵਿੱਚੋਂ ਖਜ਼ਾਨਾ ਉਹ।
ਖਜ਼ਾਨਾ ਖਜ਼ਾਨਾ ਕੱਢਣ ਹੀ ਨਹੀਂ ਦਿੱਤਾ।
ਹਾਂ।
ਅਸੀਂ ਆ ਮਾਤਾ।
ਅਸੀਂ ਤੁਹਾਡੇ ਗੁਆਂਢੀ ਆ ਮਨਾਵੇ।
ਅੱਛਾ, ਮਨਾਵੇ ਤੋਂ। ਲਓ ਸੰਗਤ ਜੀ, ਹੁਣ ਪਹੁੰਚ ਚੁੱਕੇ ਆ ਗੁਰਦੁਆਰਾ ਲੰਗਰ ਸਾਹਿਬ। ਇੱਥੇ ਲੰਗਰ ਉਦੋਂ ਤੋਂ ਚੱਲਦਾ ਆ ਰਿਹਾ ਜਦੋਂ ਬਾਬਾ ਨਿਧਾਨ ਸਿੰਘ ਜੀ ਨੂੰ ਵਰ ਮਿਲਿਆ ਸੀ। ਸੋ ਬਹੁਤ ਸੰਗਤ ਇੱਥੇ ਆਉਂਦੀ ਆ ਤੇ ਗੁਰੂ ਘਰ ਦਾ ਲੰਗਰ ਛਕਦੀ ਆ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਸ੍ਰੀ ਭਜਨਗੜ੍ਹ ਸਾਹਿਬ। ਅੰਦਰ ਚੱਲਦੇ ਆ, ਨਾਲੇ ਆਪਾਂ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਸਾਰਿਆਂ ਨੂੰ ਕਰਾਉਣੇ ਆ।
ਹੂੰ।
ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਦੇ ਜਮਾਂ ਨਾਲ ਹੀ ਆ, 100 ਮੀਟਰ ਦੀ ਦੂਰੀ ਤੇ ਆ।
ਹਾਂ।
ਸੋ ਚਲੋ ਆਓ ਚੱਲਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂ।
ਹੂੰ। ਹਾਂ।
ਚੱਲੀਏ ਬੇਬੇ?
ਚਲੋ।
ਮਿਲੋ ਜੀ।
ਅਸੀਂ ਤੁਹਾਡੀਆਂ ਵੀਡੀਓ ਬੜੀਆਂ ਵੇਖਦੇ ਆ। ਅਸੀਂ ਹਰਮਨ ਦੇ ਨਾਲ ਅਸੀਂ ਫੋਟੋ ਖਿਚਾਈ ਫਿਰ ਅੱਜ।
ਲਓ ਜੀ, ਗੁਰਦੁਆਰਾ ਲੰਗਰ ਸਾਹਿਬ ਦੀਆਂ ਦੋ ਸਰਾਂ ਬਣੀਆਂ ਹੋਈਆਂ ਨੇ। ਇੱਕ ਜਿਹਦੇ 'ਚ ਆਪਾਂ ਸਟੇ ਕਰ ਰਹੇ ਹਾਂ, ਇੱਕ ਜਿਹੜੀ ਸਰਾਂ ਆ ਜਿਹੜੀ ਇਹ ਗੁਰਦੁਆਰਾ ਲੰਗਰ ਸਾਹਿਬ ਤੋਂ ਸਿੱਧੀ ਸਾਹਮਣੇ ਹੀ ਆਉਂਦੀ ਹੈ ਸੜਕ, ਉਧਰ ਇਹ ਸਰਾਂ ਹੈ। ਇਹ ਵੀ ਸਰਾਂ ਵਧੀਆ, ਉਹ ਵੀ ਸਰਾਂ ਬਹੁਤ ਵਧੀਆ ਹੈ। ਚਲੋ ਆਓ ਹੁਣ ਆਪਾਂ ਚੱਲੀਏ। ਲਓ ਜੀ, ਗੁਰਦੁਆਰਾ ਭਜਨਗੜ੍ਹ ਸਾਹਿਬ ਦਾ ਇਤਿਹਾਸ ਬਹੁਤ ਹੀ ਪਵਿੱਤਰ ਆ, ਕਿਉਂਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੇ ਪਵਿੱਤਰ ਸਥਾਨ ਹੈ। ਲਓ ਜੀ, ਆ ਜਾਓ ਸਾਰੇ ਜਾਣੇ ਦਰਸ਼ਨ ਕਰੋ ਗੁਰਦੁਆਰਾ ਭਜਨਗੜ੍ਹ ਸਾਹਿਬ। ਸੋ ਇਸ ਸਥਾਨ ਤੇ ਬੜਾ ਹੀ ਸਕੂਨ ਤੇ ਬੜੀ ਸ਼ਾਂਤੀ ਆ। ਸੋ ਬੜਾ ਸਕੂਨ ਮਿਲਦਾ ਇੱਥੇ ਆ ਕੇ। ਸੋ ਆਵੇ ਆਪਣੀ ਗੋਦਾਵਰੀ ਨਦੀ ਆ, ਸੋ ਇਹਦੇ ਜਮਾਂ ਕੰਢੇ ਤੇ ਇਹ ਸਥਾਨ ਸਥਿਤ ਆ। ਸੋ ਆਸੇ-ਪਾਸੇ ਹਰਿਆਲੀ ਹਰਿਆਲੀ, ਬੜਾ ਸਕੂਨ ਮਿਲਦਾ ਹੈ।
ਹੂੰ।
ਲਓ ਜੀ ਬੇਬੇ, ਕਿੱਥੇ ਆ ਗਏ ਹੁਣ ਆਪਾਂ?
ਗੋਦਾਵਰੀ ਨਦੀ ਦਾ ਆਨੰਦ ਮਾਣੋ ਤੁਸੀਂ।
ਹਾਂ।
ਹਾਂ, ਗੋਦਾਵਰੀ ਨਦੀ ਦੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ। ਸੋ ਆਜੋ ਚੱਲੀਏ। ਬੜਾ ਇੱਕ ਨਾ ਮੌਸਮ ਵੀ ਬੜਾ ਵਧੀਆ।
ਹੂੰ
ਦਿਨੇ ਜਦੋਂ ਆਏ ਸੀ ਉਦੋਂ ਗਰਮੀ ਬੜੀ ਲੱਗਦੀ ਪਈ, ਗਰਮੀ ਨਹੀਂ ਹੈਗੀ ਪਰ ਧੁੱਪ ਬੜੀ ਸੀ।
ਹੁਣ ਨਹੀਂ ਗਰਮੀ ਹੈ ਨਹੀਂ, ਗਰਮੀ ਇੰਨੀ ਹੈ ਨਹੀਂ ਸੀਗੀ।
ਹੁਣ ਮੀਂਹ ਪੈ ਕੇ ਹਟਿਆ, ਬੜਾ ਵਧੀਆ ਹਵਾ ਵਗ ਰਹੀ, ਬੜਾ ਸੋਹਣਾ ਮੌਸਮ ਹੈ। ਸੋ ਚਲੋ ਆਓ ਗੋਦਾਵਰੀ ਨਦੀ ਕੋਲੇ ਚੱਲਦੇ ਆ। ਤੁਸੀਂ ਬੈਠੋ, ਬੇਬੇ ਦੀ ਵੀਲ ਚੇਅਰ ਇੰਨੀ ਦੂਰ ਜਾਣੀ ਨਹੀਂ, ਪੌੜੀਆਂ ਬਾਹਲੀਆਂ ਬੇਬੇ ਤੋਂ ਉਤਰਿਆ ਨਹੀਂ ਆਣਾ।
ਹੂੰ ਹੂੰ
ਲਓ ਜੀ, ਗੋਦਾਵਰੀ ਨਦੀ ਦੇ ਵਿਚਾਲੇ ਹੀ ਖੜੇ ਆ। ਸੋ ਜਿਹੜਾ ਤੁਹਾਨੂੰ ਸੁਬਾਹ ਪਹਿਲਾਂ ਵੀ ਵਲੌਗ 'ਚ ਦੱਸਿਆ ਸੀ ਕਿ ਗਾਗਰ ਭਰ ਕੇ ਉਹ ਗੋਦਾਵਰੀ ਨਦੀ 'ਚੋਂ ਲੈ ਕੇ ਜਾਂਦੇ ਨੇ ਘਾਟ 'ਚ।
ਹੂੰ
ਸੋ ਉੱਥੇ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ ਕਿ ਇਹਦਾ ਕੀ ਇਤਿਹਾਸ ਆ ਨਗੀਨਾ ਜੀ ਦਾ। ਲਓ ਜੀ, ਜਿਹੜਾ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਜਿਹੜੇ ਗਾਗਰ ਭਰ ਕੇ ਲੈ ਕੇ ਜਾਂਦੇ ਗੋਦਾਵਰੀ ਨਦੀ 'ਚੋਂ, ਉਹ ਇੱਥੋਂ ਲੈ ਕੇ ਜਾਂਦੇ ਨੇ।
ਹੂੰ।
ਲੋ ਕਰਦੇ ਸਾਰਿਆਂ ਨੂੰ।
ਸਾਰਿਆਂ ਨੂੰ ਕਰਦੇ।
ਹੈਲੋ ਕਰ ਦਿਓ।
ਇਹ ਬੰਦਾ ਢਿੱਲਾ ਹੈ ਥੋੜਾ ਜਿਹਾ।
ਨਾਮ ਕੀ ਆ?
ਅਭਿਜੋਤ ਸਿੰਘ ਬੁੰਬਰਾ।
ਨਹੀਂ ਬਾਈ, ਢਿੱਲਾ ਨਹੀਂ ਹੈ ਤੇ ਪੂਰਾ ਗਰਜਦਾ।
ਕਹਿੰਦੇ ਮੈਂ ਵੀਡੀਓ ਦੇਖਦਾ ਕਿਆ ਹਾਂਜੀ, ਕਿ ਅਸੀਂ ਤਾਂ 3 ਤਰੀਕ ਦੇ ਆਏ ਵੇ ਆ, ਅੱਜ ਤਾਂ ਦੁਬਾਰੇ ਆ ਗਏ ਆ।
ਦਰਸ਼ਨ ਕਰ ਲਏ ਆ? ਅੱਛਾ ਅੱਛਾ, ਮੌਸਮ ਅੱਜ ਬੜਾ ਵਧੀਆ ਹਨਾ। ਹਾਂਜੀ, ਕੱਲ ਵੀ ਚਾਹ।
ਸਪੈਸ਼ਲ ਗੁੜ ਵਾਲੀ ਚਾਹ।
ਵਾਹ ਜੀ ਵਾਹ, ਠੀਕ ਠਾਕ ਜੀ।
ਠੀਕ ਠਾਕ, ਵਧੀਆ ਵਧੀਆ।
ਇਧਰ ਹੀ ਚਾਹਾਂ ਚੱਲ ਰਹੀਆਂ, ਫਿੱਕੀ ਆ।
ਹਾਂਜੀ, ਫਿੱਕੀ ਫਿੱਕੀ।
ਆਂਟੀ ਸਤਿ ਸ੍ਰੀ ਅਕਾਲ।
ਕੱਪ ਦੋ ਲੈ ਕੇ ਆਂਦੇ ਸੀ ਤੇ ਬੰਦੇ ਬੇਬੇ ਹੁਣੀ ਰੌਣਕਾਂ ਲਈ ਫਿਰਦੇ ਪੂਰੀਆਂ।
ਬੰਦੇ ਜ਼ਿਆਦੇ ਹੋ ਗਏ। ਹਾਂ
ਅਸੀਂ ਆਂ ਅਮਾ ਮੈਂ
ਬੇਬੇ ਠੀਕ ਆ?
ਪੀਵਾਂ ਰਸ, ਪੀਵਾਂ ਰਸ। ਜਦੋਂ ਮੈਂ ਰਸ ਡਬੋ ਦਿੱਤੇ ਨੇ ਉਦੋਂ ਧੌਣ ਜੀ ਮਰੋੜ ਜਾਂਦੀ, ਤਾਂ ਹੀ ਮੈਂ ਪਾਉਂਦੀ।
ਆ ਵੇਖੋ, ਕਹਿੰਦਾ ਬੁਲਾ ਕੇ ਲਿਆਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਇਆ।
ਇਹਨਾਂ ਮੈਂ ਚਟਨੀ ਰਗੜਿਆ ਕਰਾਂਗੇ।
ਠੀਕ ਆ, ਠੀਕ ਆ ਨਾ?
ਇਹ ਦੰਦ ਕਿੱਥੇ ਗਿਆ ਏ?
ਸਮਾਈਲ ਕਰੋ, ਸਮਾਈਲ ਕਰੋ।
ਕਿੱਥੇ ਗਿਆ? ਚੂਹਾ ਲੈ ਗਿਆ।
ਇੰਡੀਆ ਗੇਟ ਬਣ ਗਿਆ, ਇੰਡੀਆ ਗੇਟ।
ਇੰਡੀਆ ਗੇਟ ਬਣ ਗਿਆ ਦੰਦ ਦਾ।
ਹਾਂ, ਇਹ ਵੇਖੋ, ਉਹ ਸਾਨੂੰ ਚੰਗਾ ਲੱਗਦਾ ਤਾਂ
ਮੰਮੀ, ਇਹਨਾਂ ਨੇ ਚਾਹ ਦੇ
ਚਾਹ ਸਪਾਂਸਰ ਕੀਤੀ ਇਹਨਾਂ ਨੇ।
ਕੋਈ ਨਹੀਂ, ਕੋਈ ਉਹ ਚਾਹ ਸਪਾਂਸਰ ਨਹੀਂ।
ਸਤਿ ਸ੍ਰੀ ਅਕਾਲ।
ਪੈਸੇ ਨਹੀਂ ਦੇ ਦਿੱਤੇ ਇਹਨਾਂ ਨੇ।
ਕੋਈ ਬਲੌਗ ਨਹੀਂ ਤੁਹਾਡੇ ਛੱਡੀ ਦਾ। ਹਾਂਜੀ ਹਾਂਜੀ,
ਫ੍ਰੀ ਦੀ ਚਾਹ ਸਵਾਦ ਹੀ ਲੱਗਦੀ। ਵੇਖੀ ਮੰਮੀ।
ਬਹਿ ਜਾਓ ਉਧਰ।
ਸਵੇਰ ਦੇ ਲੱਗੇ ਚਾਹ ਲਿਆਓ, ਚਾਹ ਲਿਆਓ, ਚਾਹ ਹੀ ਨਹੀਂ ਲਿਆਏ।
ਬਾਈ ਵੀਰ ਜੀ ਬੈਠੋ। ਚਲੋ ਜੀ,
Alexa, please play Harman Khosa.
ਹਾਂ।
ਕਿੱਡਾ ਕਿਊਟ ਆ ਨਿੱਕਾ ਜਿਹਾ ਯਾਰ। ਲਓ ਵੀ ਬੇਬੇ ਹੁਣੀ ਕਹਿੰਦੇ ਅਸੀਂ ਇੱਥੇ ਬੈਠੇ ਰਹਿਣਾ ਕਿਉਂਕਿ ਇੱਥੇ ਬੜਾ ਬੜਾ ਸਕੂਨ, ਬੜੀ ਸ਼ਾਂਤੀ ਜੀ, ਆਸੇ ਪਾਸੇ ਮਾਹੌਲ ਵੀ ਬੜਾ ਵਧੀਆ ਹੈ।
ਸੋ ਬੜੀ ਸੰਗਤ ਆਉਂਦੀ ਇੱਥੇ।
ਅਭੀ ਜੋਤ ਸਿੰਘ।
ਹਾਂ।
ਅੰਬਰਾ।
ਅੱਛਾ, ਕੀ ਕਰੀਏ?
ਕੀ ਬਣਾਈਏ?
ਫੋਟੋ ਬਣਾਉਣੀ ਆ।
ਕਿਹਦੀ?
ਫੋਟੋ ਬਣਾਉਣੀ।
ਕਿਊਟ ਜਿਹਾ ਯਾਰ, ਕਹਿੰਦਾ ਫੋਟੋ ਬਣਾ ਦਿਓ ਮੇਰੀ। ਕਿਹੜਾ ਪਿੰਡ ਆ?
ਠੀਕਰੀ ਵਾਲੇ।
ਠੀਕਰੀ ਵਾਲਾ।
ਠੀਕਰੀ ਵਾਲਾ ਪਿੰਡ ਆ।
ਡਿਸਟ੍ਰਿਕਟ ਕਿਹੜਾ ਪੈਂਦਾ, ਜ਼ਿਲ੍ਹਾ ਕਿਹੜਾ ਆ?
ਬਰਨਾਲਾ।
ਐ ਸਾਰਾ ਪਤਾ ਹੈ। ਲਓ ਜੀ, ਪਹੁੰਚ ਚੁੱਕੇ ਆ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ। ਆਓ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ, ਨਾਲ ਇਤਿਹਾਸ ਦੱਸਦੇ ਆ ਗੁਰੂ ਘਰ ਦਾ। ਲਓ ਜੀ, ਆ ਜੇ ਗੁਰੂ ਘਰ ਦਾ ਇਤਿਹਾਸ। ਇੱਕ ਵਣਜਾਰਾ ਸਿੱਖ ਸੀ, ਉਹਨੇ ਨਾ ਗੁਰੂ ਗੋਬਿੰਦ ਸਿੰਘ ਜੀ ਨੂੰ ਨਗੀਨਾ ਭੇਟ ਕੀਤਾ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਨਗੀਨਾ ਸੀ ਜਿਹੜਾ ਉਹ ਗੋਦਾਵਰੀ ਨਦੀ ਵਿੱਚ ਵਹਾ ਦਿੱਤਾ ਸੀ। ਤੇ ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ ਹੈ, ਤਾਂ ਉਹ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ ਹੋਇਆ। ਕਹਿੰਦਾ ਨਗੀਨੇ ਨੂੰ ਨਦੀ ਦੀ ਭੇਟ ਕਰ ਦਿੱਤਾ ਦਸ਼ਮੇਸ਼ ਪਿਤਾ ਜੀ ਨੇ ਉਸਦੇ, ਤੇ ਦਸ਼ਮੇਸ਼ ਪਿਤਾ ਜੀ ਨੇ ਉਸਦੇ ਮਨ ਦੀ ਸੋਚ ਨੂੰ ਜਾਣ ਲਿਆ ਤੇ ਫਰਮਾਇਆ, ਸਿੱਖ ਜਾ ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਹ ਸਾਰਾ ਹੰਕਾਰ ਦੂਰ ਹੋ ਗਿਆ ਅਤੇ ਉਹ ਗੁਰੂ ਜੀ ਦੇ ਚਰਨੀ ਢਹਿ ਪਿਆ। ਲਓ ਜੀ, ਇਹ ਗੁਰੂ ਘਰ ਵੀ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੇ ਸਥਿਤ ਆ। ਇਹ ਆਸੇ ਪਾਸੇ ਤੁਸੀਂ ਦਰਸ਼ਨ ਕਰੋ। ਉਹ ਹਰੇਕ ਹੀਰੇ ਕਿਸੇ ਵੀ ਗੁਰੂ ਘਰੇ ਜਾਈਦਾ ਨਾ, ਉੱਥੇ ਤੋਂ ਇੱਕ ਚੀਜ਼ ਵੇਖ ਕੇ ਬੜਾ ਸਕੂਨ ਤੇ ਬੜੀ ਸ਼ਾਂਤੀ ਹੁੰਦੀ ਹੈ।
ਹੂੰ,
ਇੱਥੇ ਤੋਂ ਮੌਸਮ ਵੀ ਬੜਾ ਸੋਹਣਾ
ਬਹੁਤ ਸੋਹਣਾ।
ਹਨਾ।
ਹੈ ਜੀ, ਬਹੁਤ ਸਵਾਦ ਸੀ ਚਾਹ, ਬਹੁਤ।
ਤੁਹਾਨੂੰ ਵੀ ਸਵਾਦ ਫਰੀ ਦੀ ਚਾਹ ਸਵਾਦ ਹੀ ਲੱਗਦੀ। Bye bye. ਲਓ ਜੀ, ਕਰੋ ਦਰਸ਼ਨ। ਲਓ ਜੀ, ਹੁਣ ਦਰਸ਼ਨ ਕਰੋ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ। ਸੋ ਇਹ ਗੁਰੂ ਘਰ ਦਾ ਇਤਿਹਾਸ ਹੈਗਾ ਜੀ। ਆ ਇੱਧਰ ਸਾਰਾ ਲਿਖਿਆ। ਲਓ ਜੀ, ਬੇਬੇ ਨੂੰ ਫੇਰ ਘੇਰ ਲਿਆ ਸਾਰੇ ਜਾਣਿਆਂ ਨੇ। ਵਾਹ। ਲਓ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਾ, ਵਾਹਿਗੁਰੂ ਮਿਹਰ ਕਰਨ।
ਚੰਗਾ, ਬਾਏ।
ਆਪਣਾ ਫਿਰੋਜ਼ਪੁਰ।
ਯਾਤਰਾ ਤਾਂ ਮਹਾਰਾਜ ਸਭ ਨੂੰ ਕਰਾਵੇ, ਜਿਹੋ ਜੀ ਮੈਂ ਕੀਤੀ ਹੈ ਗੁਰੂ ਰਾਮ।
ਸੋ ਬਹੁਤ ਹੀ ਸੋਹਣੇ ਦਰਸ਼ਨ ਹੋ ਗਏ ਸਾਰੇ ਕਿਤੇ।
ਸੋਹਣੇ। ਹਾਂ
ਉਧਰ Takhat Sri hazur Sahib ਦੇ ਵੀ ਜਿਹੜੇ ਲੋਕਲ ਆਪਣੇ ਗੁਰਦੁਆਰਾ ਸਾਹਿਬ ਨੇ ਇਤਿਹਾਸਿਕ, ਉੱਥੇ ਸਾਰੇ ਕਿਤੇ ਵਧੀਆ ਦਰਸ਼ਨ ਕਰ ਲਏ ਆ। ਕਿਉਂ ਬੇਬੇ, ਵਧੀਆ ਦਰਸ਼ਨ ਹੋ ਗਏ?
ਹਾਂ, ਮੈਂ ਵਧੀਆ ਹੋ ਗਏ ਪੁੱਤ।
ਬੇਬੇ ਨੂੰ ਇੰਨੇ ਜਾਣੇ ਮਿਲੇ, ਇੰਨੇ ਜਾਣੇ ਮਿਲੇ ਨਾ, ਵੇਖ ਲਾ ਬੇਬੇ ਲੋਕੀ ਕਿੰਨਾ ਪਿਆਰ ਕਰਦੇ ਆ। ਹੈ ਸੋ ਮਾਲਕ ਸਭ ਨੂੰ ਚੜ੍ਹਦੀ।
ਬਹੁਤ ਪਿਆਰ ਕਰਦੇ ਲੋਕ। ਇਹ ਪੁੱਤ ਤੂੰ ਕਿਰਾਇਆ ਤਾਂ ਕਰਦੇ ਆ,
ਨਹੀਂ ਨਹੀਂ, ਮੈਂ ਕਰਾਉਣਾ, ਕਰਾਉਣ ਵਾਲਾ ਤੇ ਰੱਬ ਆ।
ਹੈ ਤਾਂ ਰੱਬ ਹੀ ਭਾਵੇਂ।
ਸੋ ਹਨਾ ਬੰਦਾ ਜਰੀਆ ਹੁੰਦਾ, ਕਰਾਉਣ ਵਾਲਾ ਰੱਬ ਹੀ ਆ, ਪਰਮਾਤਮਾ ਹੀ ਲਿਆਉਣ ਵਾਲਾ, ਪਰਮਾਤਮਾ ਹੀ ਦਰਸ਼ਨ
ਹੂੰ
ਉਸੇ ਨੇ
ਕਰਾਉਣ ਵਾਲਾ
ਇੰਨੀ ਛੇਤੀ ਸੋਚਿਆ ਨਹੀਂ ਸੀ ਵੀ ਆਪਾਂ ਇੰਨੀ ਛੇਤੀ ਆ
ਲਿਆਂਦਾ, ਉਸੇ ਨੇ।
ਹਨਾ।
ਜਾਣਾ।
ਆਪਾਂ ਸੋਚਿਆ ਨਹੀਂ ਸੀ, ਦੋ ਕੁ ਦਿਨਾਂ 'ਚ ਹੀਰੇ ਨੇ ਟਿਕਟਾਂ ਕਰਾ ਦੀਆਂ ਆਪਣੀਆਂ ਤੇ ਅਗਲੇ ਦਿਨ ਹੀਰੇ ਨੂੰ ਗਾਲਾਂ ਪੈ ਗਈਆਂ ਕਿਉਂਕਿ ਕੰਮ ਵੇਟਿੰਗ 'ਚ ਚਲਿਆ ਗਿਆ।
ਹਾਂ,
ਸੋ ਕੱਲ੍ਹ ਨੂੰ ਆਪਾਂ ਜਿਹੜੇ ਲੋਕਲ ਥੋੜੇ ਦੂਰ ਆ, 5, 10, 15 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਨੇ, ਉੱਥੇ ਦਰਸ਼ਨ ਕਰਾਂਗੇ।
ਚੱਲ ਕੋਈ ਨੀ, ਉਹ ਟਾਈਮ ਨਿਕਲ ਗਿਆ।
ਸੋ ਕੱਲ੍ਹ ਵਾਲੇ ਵਲੌਗ ਵੀ ਸਕਿਪ ਨਾ ਕਰਿਓ।
ਹਾਂ। ਹੂੰ
ਸਾਰੇ ਇਤਿਹਾਸਕ ਗੁਰੂ ਘਰ ਨੇ, ਹੋਰ ਵੀ ਬੜੀਆਂ ਵਧੀਆ ਵਧੀਆ ਚੀਜ਼ਾਂ ਨੇ, ਉਹ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲਣਗੀਆਂ, ਅਗਲੇ ਦਿਨ ਕੱਲ੍ਹ ਨੂੰ ਦਿਖਾਵਾਂਗੇ।
ਹੂੰ।
ਸੋ ਹੁਣ ਆਪਾਂ ਚੱਲਦੇ ਆਪਦੀ ਸਰਾਂ 'ਚ, ਰੈਸਟ ਰੁਸਟ ਕਰੀਏ, ਨਾਲੇ ਦਰਸ਼ਨ ਕਰਦੇ, ਨਾਲੇ ਸੇਵਾ ਕਰਦੇ ਆ। ਜੇ ਵਲੌਗ ਵਧੀਆ ਲੱਗਾ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।